33 ਫੁੱਟ ਰੋਡ ਹੈ, ਉਹ ਇਸ ਟਾਈਮ 22 ਫੁੱਟ ਰਹਿੰਦਾ। 70 ਸਾਲਾਂ ਦਾ ਪਲਾਟ ਗਰੀਬਾਂ ਨੂੰ ਛਡਾਇਆ ਜਾ ਸਕਦਾ ਹੈ। ਇੱਕ ਜਿਹੜੇ ਬੰਦੇ ਨੇ, ਜ਼ਿਮੀਂਦਾਰ ਨੇ 12 ਸਾਲ ਤੋਂ ਕੋਠੀ ਪਾਈ ਹੈ, ਉਹ ਕਿਉਂ ਨਹੀਂ ਛਡਾਇਆ? ਸਾਨੂੰ ਤੁਹਾਡੀ ਬਿਜਲੀ ਦੀ ਫਰੀ ਦੀ ਲੋੜ ਨਹੀਂ, ਸਾਨੂੰ ਕਣਕ ਦੀ ਲੋੜ ਨਹੀਂ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ।
ਕਿਸੇ ਦਾ ਇਤਬਾਰ ਨਹੀਂ ਹੈਗਾ ਬਸ।
ਕੋਈ ਨਹੀਂ।
ਕਿਹੜਾ ਪੁੱਛਦਾ ਗਰੀਬਾਂ ਨੂੰ।
ਸਾਡੇ ਬੱਚੇ ਨੂੰ 30,000 35,000 ਮੰਨ ਲਓ ਮਹੀਨੇ ਦੀ ਤਨਖਾਹ ਮਿਲਦੀ ਹੋਈ, ਤਾਂ ਕਿ ਅਸੀਂ ਕਣਕ ਤੇ ਤੂੜੀ ਨਹੀਂ ਲੈ ਸਕਦੇ ਇਕੱਠੀ। ਲਿਫਾਫਾ ਬਦਲਦਾ ਜੀ, ਸਮਾਨ ਤਾਂ ਵਿੱਚ ਉਹੀ ਹੈ ਨਾ।
ਜ਼ੋਰ ਲਾ ਲਾ ਕੇ ਅਸੀਂ ਹੰਭ ਗਏ ਜੀ ਵੀ ਉਹ ਕਰੂਗਾ ਵੀ ਬਦਲਾਅ ਆਊਗਾ, ਮਾੜਾ ਮੋਟਾ ਕੁਛ ਹੋਊਗਾ, ਕੋਈ ਹੱਲ ਬਣਿਆ ਨਹੀਂ ਹੈਗਾ।
ਆਸਾਂ ਉਮੀਦਾਂ ਬਥੇਰੀਆਂ ਨੇ ਤੇਰੇ ਤੋਂ, ਪਰ ਤੂੰ ਪੂਰੀਆਂ ਕਰੇਗਾ ਤਾਂ ਫਿਰ ਤੈਨੂੰ ਮੰਨਾਂਗੇ। ਸਰਕਾਰ ਆਮ ਆਦਮੀ ਪਾਰਟੀ ਦੀ, ਪਰ ਕਹਿੰਦੇ ਕੋਈ ਅਸਰ ਨਹੀਂ ਦਿਖਿਆ। 2 ਸਾਲਾਂ ਦੇ ਵਿੱਚ ਹੀ ਲੋਕ ਅੱਕ ਗਏ, ਪਰ ਹੁਣ ਐਮਪੀ ਦੀਆਂ ਚੋਣਾਂ ਨੇ, ਮੀਤ ਹੇਰ ਹੋਰਾਂ ਨੂੰ ਸੰਗਰੂਰ ਤੋਂ ਮੈਂਬਰ ਆਫ ਪਾਰਲੀਮੈਂਟ ਐਲਾਨ ਦਿੱਤਾ ਗਿਆ, ਉਹਨਾਂ ਨੂੰ ਸੀਟ ਲਈ ਤੈਅ ਕਰ ਦਿੱਤਾ ਗਿਆ। TuhadaMpKon? ਅਸੀਂ ਇਹ ਲੋਕਾਂ ਤੋਂ ਪੁੱਛਣ ਦੇ ਲਈ ਸੰਗਰੂਰ ਪਹੁੰਚੇ ਹੋਏ ਹਾਂ। ਲੋਕਾਂ ਤੋਂ ਜਾਣਾਂਗੇ, ਆਮ ਲੋਕਾਂ ਤੋਂ ਜਾਣਾਂਗੇ ਕਿ ਉਹਨਾਂ ਦੇ ਕੰਮ ਹੋ ਰਹੇ ਨੇ ਤੇ ਉਹ ਜਿਹੜਾ ਨਵਾਂ ਐਮਪੀ ਹੋਏਗਾ ਕੌਣ ਹੋਏਗਾ। TuhadaMpKon show ਦੇ ਵਿੱਚ ਸਵਾਗਤ ਹੈ। ਬਜ਼ੁਰਗਾਂ ਤੋਂ ਸ਼ੁਰੂਆਤ ਕਰਾਂਗੇ। ਸੱਤ ਹੈ ਸੁਨਾਮੀ ਗੇਟ। ਬਈ ਹੋਰੀ, ਤੁਸੀਂ ਕਿਵੇਂ ਦੇਖਦੇ ਹੋ ਜੀ, ਜਿਵੇਂ ਹੁਣ ਮਾਹੌਲ ਚਾਲ ਹੈਗਾ, 2 ਸਾਲ ਸਰਕਾਰ ਨੂੰ ਹੋ ਗਏ, ਹੁਣ ਅਨਾਉਂਸ ਕਰਤਾ ਮੀਤ ਹੇਰ ਕਿ ਮੀਤ ਹੇਰ ਇੱਥੋਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜਨਗੇ, ਜਾਏਗਾ ਝੁਕਾਅ ਫਿਰ ਸਰਕਾਰ ਕੰਨੀ?
ਜੇ ਇਹ ਕਰੂਗਾ ਜੀ ਫਿਰ ਤਾਂ ਜਾਵਾਂਗੇ, ਜੇ ਕਰੂਗਾ ਕੁਛ ਮਾੜਾ ਮੋਟਾ। ਜੇ ਹੁਣ ਇਹੀ ਹੱਲ ਰੱਖਿਆ ਫਿਰ ਤਾਂ ਨਹੀਂ ਜਾਂਦੇ ਜੀ ਇਸ ਤਰ੍ਹਾਂ ਦਾ। ਤੇ ਜੇ ਸਹੀ ਰਹੂਗਾ ਤਾਂ ਜਾਵਾਂਗੇ, ਪਾਵਾਂਗੇ ਜੀ। ਪਰ ਹੁਣ ਇਹ ਕਿੰਨਾ ਕਿੰਨਾ ਜ਼ੋਰ ਲਾ ਲਾ ਕੇ ਅਸੀਂ ਹੰਭ ਗਏ ਜੀ ਵੀ ਉਹ ਕਰੂਗਾ ਵੀ ਬਦਲਾਅ ਆਊਗਾ, ਮਾੜਾ ਮੋਟਾ ਕੁਛ ਹੋਊਗਾ, ਕੋਈ ਹੱਲ ਬਣਿਆ ਨਹੀਂ ਹੈਗਾ।
ਹੋਇਆ ਨਹੀਂ ਬਿਲਕੁਲ। ਜਿਵੇਂ ਲੋਕ ਕਹਿੰਦੇ ਨੇ ਕਿ ਇੱਥੇ ਐਮਐਲਏ ਭਰਾ ਆਪ ਆਉਂਦੇ ਰਹੇ ਐਕਟਿਵਾ ਦੇ ਉੱਤੇ, ਭਗਵੰਤ ਮਾਨ ਸਾਹਿਬ ਸਾਈਕਲ ਦੇ ਉੱਤੇ, ਉਹ ਹੁਣ ਕਹਿ ਰਹੇ ਨੇ ਕਿ ਅਸੀਂ ਕੰਮ ਕਰਤੇ, ਸਰਕਾਰ ਤਾਂ ਬਹੁਤ ਚੰਗਾ ਕੰਮ ਕਰ ਰਹੀ ਹੈ, ਪਰ ਤੁਹਾਨੂੰ ਕਿਉਂ ਨਹੀਂ ਲੱਗ ਰਿਹਾ? ਤੁਹਾਡੇ ਕੋਈ ਦਿਹਾੜੀ ਧੱਪੇ 'ਚ ਵੀ ਕੋਈ ਫਰਕ ਨਹੀਂ ਹੈਗਾ?
ਸਾਡੇ ਕੋਈ ਗਰੀਬਾਂ ਦੇ ਕੋਈ ਫਰਕ ਨਹੀਂ ਹੈਗਾ ਜੀ ਕਿ ਦਿਹਾੜੀ ਧੱਪੇ 'ਚ। ਅਸੀਂ ਤਾਂ ਇਹ ਉਵੇਂ ਜਿਵੇਂ ਕਰ ਰਹੇ ਹਾਂ ਜਿਹੜਾ ਕੁਛ ਚੱਲਦਾ ਚੱਲਦਾ ਪਹਿਲਾਂ ਤੋਂ ਚੱਲ ਰਿਹਾ ਹੈਗਾ। ਸਾਡੀ ਕੋਈ ਦਿਹਾੜੀ ਨਹੀਂ ਵਧਾਈ, ਕੁਛ ਹੋਰ ਨਹੀਂ ਕੀਤਾ, ਸਾਡਾ ਤਾਂ ਲੱਲਾ ਭਲਾ ਸਾਰਾ ਕੁਝ ਇਹੀ ਚੱਲ ਰਿਹਾ ਹੈਗਾ।
ਉਹ ਕਹਿੰਦੇ 300 600 ਯੂਨਿਟ ਜਿਹੜੀ ਮਾਫ ਕੀਤੀ ਹੋਈ ਆ, ਉਹ ਫਾਇਦਾ ਹੋ ਰਿਹਾ ਤੁਹਾਨੂੰ ਕਿ ਨਹੀਂ ਉਹਦਾ?
ਇਹਦਾ ਤਾਂ ਹੈਗਾ ਫਾਇਦਾ ਜੀ, ਇਹ ਚੀਜ਼ ਦਾ ਫਾਇਦਾ ਹੈਗਾ। ਹਾਂ, ਇਹਦੀ ਮੰਨਦੇ ਆ ਵੀ ਇਹ ਚੀਜ਼ ਦਾ ਫਾਇਦਾ ਹੈਗਾ, ਹੋਰ ਚੀਜ਼ਾਂ ਦਾ ਨਹੀਂ ਇੰਨਾ ਹੈਗਾ, ਇਹ ਚੀਜ਼ ਦਾ ਫਾਇਦਾ ਹੈਗਾ।
ਅੱਛਾ, ਮੀਤ ਹੇਰ ਹੋਰੀ ਕਿਵੇਂ ਲੱਗਦੇ ਐਮਪੀ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਇੱਥੇ ਚੋਣ ਲੜਨਗੇ ਐਮਪੀ ਦੀ, ਉਹ ਕਰਨਗੇ, ਸਵਾਰਨਗੇ ਸੰਗਰੂਰ ਦਾ ਕੁਛ ਸਾਰੇ ਨੇੜੇ ਤੇੜੇ ਕੰਸਟੀਚੁਐਂਸੀ ਦਾ?
ਚਲੋ ਜੇ ਸਮਾਰਨਗੇ ਜੀ ਵਧੀਆ, ਜੇ ਉਹਨਾਂ ਦਾ ਮਲਕੇ ਹੋਊਗਾ, ਜੇ ਰੱਖਣਗੇ ਵਧੀਆ, ਉਹ ਕਹਿ ਰਹੇ ਨੇ ਹੁਣ ਉਹ ਆਪਦੇ ਆਪ, ਜੇ ਇਹਨਾਂ ਵਾਂਗੂ ਰੱਖਣਗੇ ਭਗਵੰਤ ਮਾਨ ਵਾਂਗੂ, ਫਿਰ ਉਹ ਕਰੂਗਾ, ਫਿਰ ਉਹਨੂੰ ਨਹੀਂ ਕੁਝ ਹੋਣਾ ਜੀ।
ਐਂ ਕੰਮ ਵਧੀਆ ਹੁੰਦਾ। ਕੰਮ ਇਹਦਾ ਹੋਏ ਨੇ, ਕੰਮ ਰੋੜੇ ਦੇ ਕਰੇ ਨੇ ਜੀ, ਬਥੇਰੇ ਕਰੇ ਨੇ ਸੰਗਰੂਰ ਸੁਨਾਮ ਚ, ਇੱਧਰ ਇਹਦੇ ਆਪਦੇ ਏਰੀਆ ਸਾਡੇ।
ਅੱਛਾ, ਅਮਨ ਅਰੋੜੇ ਨੇ?
ਹਾਂ, ਅਮਨ ਅਰੋੜੇ ਨੇ ਬਥੇਰੇ ਕੰਮ ਕੀਤੇ ਨੇ ਜੀ, ਹੁਣ ਵੀ ਕਰ ਰਿਹਾ।
ਅੱਛਾ।
ਹਾਂ, ਵਧੀਆ ਕਰ ਰਿਹਾ।
ਮਤਲਬ ਉਹਨਾਂ ਨੂੰ ਐਮਪੀ ਦੇ ਤੌਰ ਤੇ ਵੀ ਲਿਆਉਣਾ ਚਾਹੀਦਾ ਸੀ, ਵਧੀਆ ਹੋਰ ਕੰਮ ਹੁੰਦੇ।
ਹਾਂ ਜੀ, ਆਉਣਾ ਚਾਹੀਦਾ ਸੀ ਬੰਦੇ ਨੂੰ ਇਸ ਤਰ੍ਹਾਂ ਦਾ। ਜਦੋਂ ਬੰਦਾ ਠੀਕ ਹੈ, ਸਹੀ ਕੰਮ ਕਰਦਾ, ਉਹਨੂੰ ਆਉਣਾ ਚਾਹੀਦਾ, ਗੱਲ ਵੀ ਸੁਣਦਾ ਵੀ ਵਧੀਆ ਉਹ ਕਰਦਾ ਬੰਦਾ ਉਹ।
ਬਿਲਕੁਲ ਬਿਲਕੁਲ। ਤਾਂ ਆਮ ਆਦਮੀ ਪਾਰਟੀ ਤੋਂ ਅਮਨ ਅਰੋੜਾ ਆਉਣਾ ਚਾਹੀਦਾ ਸੀਗਾ। ਮੀਤ ਹੇਅਰ ਤੋਂ ਵੀ ਥੋੜੀ ਕਹਿੰਦੇ ਉਹਦਾ ਨਾਰਾਜ਼ਗੀ ਨਹੀਂ ਹੈਗੀ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਕੰਮ ਹੋਣ, ਜੋ ਮਰਜ਼ੀ ਹੋਵੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ੍ਰੀ ਅਕਾਲ, ਠੀਕ ਠਾਕ ਜੀ, ਵਧੀਆ।
ਕੀ ਕੁਝ ਕੰਮ ਹੋ ਰਿਹਾ ਹੁਣ ਤੱਕ? ਮੀਤ ਹੇਅਰ ਹੋਰਾਂ ਨੂੰ ਐਕਸੈਪਟ ਕਰੋਗੇ ਮੈਂਬਰ ਆਫ ਪਾਰਲੀਮੈਂਟ, ਵੋਟਾਂ ਪਾਓਗੇ ਫਿਰ ਉਹਨਾਂ ਨੂੰ?
ਗੱਲ ਤਾਂ ਇਹ ਹੈ ਜੀ ਨਾ, ਉਹ ਤਾਂ ਉਹੀ ਗੱਲ ਹੋ ਗਈ, ਇੱਕ ਅਸੀਂ ਲਿਫਾਫਾ ਬਦਲਦਾ ਜੀ, ਸਮਾਨ ਦਾ ਵਿੱਚ ਉਹੀ ਹੈ ਨਾ। ਅਸੀਂ ਉੱਪਰਲਾ ਲਿਫਾਫਾ ਹੀ ਬਦਲਿਆ ਜੀ, ਚੇਂਜ ਕਰਿਆ ਵੀ ਸਾਨੂੰ ਜਿਹੜਾ ਮੰਨ ਲਓ ਅੰਦਰਲਾ ਮਟੀਰੀਅਲ ਹੈ ਉਹ ਤਾਂ ਉਹੀ ਹੈ ਨਾ।
ਅੱਛਾ।
ਕਾਰਨ ਕੀ ਹੈ ਨਾ, ਪਿੰਡਾਂ ਦੇ ਜ਼ਿਆਦਾਤਰ ਪਿੰਡਾਂ ਦੇ ਲੋਕ ਥੋੜ੍ਹਾ ਜਿਹਾ, ਅਸੀਂ ਪਿੰਡਾਂ 'ਚ ਰਹਿੰਦੇ ਹਾਂ, ਤੁਰਦੇ ਫਿਰਦੇ ਹਾਂ, ਮੰਨ ਲਓ ਜਿੱਥੇ ਪੰਜ ਸੱਤ ਬੰਦਿਆਂ ਦਾ ਇਕੱਠ ਹੁੰਦਾ ਤੇ ਉੱਥੇ ਅਸੀਂ ਚਰਚਾ ਵੀ ਕਰਦੇ ਹਾਂ ਇਹ ਚੀਜ਼ ਦੀ। ਉਹ ਕਹਿੰਦੇ ਨੇ ਆਪਾਂ ਨੂੰ ਘਾਟ ਕੀ ਰਹਿ ਗਈ? ਮਹਾ ਆਪਣੇ ਘਾਟ ਇੱਕ 70 ਸਾਲਾਂ ਦਾ ਪਲਾਟ ਗਰੀਬਾਂ ਨੂੰ ਛਡਾਇਆ ਜਾ ਸਕਦਾ। ਇੱਕ ਜਿਹੜੇ ਬੰਦੇ ਨੇ, ਜ਼ਿਮੀਂਦਾਰ ਨੇ 12 ਸਾਲ ਤੋਂ ਕੋਠੀ ਪਾਈ ਆ, ਉਹ ਕਿਉਂ ਨਹੀਂ ਛਡਾਇਆ? 4 ਵਿੱਘੇ ਜਗ੍ਹਾ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਟੈਂਕੀ ਲਵੇ ਮੰਗਵਾਲ ਨਾਨਕੇ ਰੋਡ ਤੇ।
ਉਹ ਫਿਰ ਚਹੇਤੇ ਆਉਣਗੇ।
ਉਹ ਗੱਲ ਕੀ ਹੈ ਜੀ, ਬਸ ਉਹੀ ਗੱਲ ਵੀ
ਚਹੇਤਿਆਂ ਨੂੰ ਕੁਛ ਨਹੀਂ ਕਹਿੰਦੇ, ਆਮ ਬੰਦੇ ਨੂੰ ਨੱਪ ਲੈਂਦੇ।
ਆਮ ਬੰਦੇ ਨੂੰ ਨਾ- ਜਿਹੜਾ ਗਰੀਬ ਹੈ, ਗਰੀਬ ਦਾ ਜੇ ਉਹਨੇ ਨਾਲੀ 'ਚ ਵੀ ਮਾੜਾ ਜਿਹਾ ਕੂੜਾ ਡੇਗਤਾ, ਉਹਨੂੰ ਤਾਂ ਵੀ ਗਾਲਾਂ ਕੱਢਣਗੇ। ਹੁਣ ਸਾਡੇ ਜਗ੍ਹਾ 33 ਫੁੱਟ ਰੋਡ ਹੈ, ਉਹ ਇਸ ਟਾਈਮ 22 ਫੁੱਟ ਰਹਿੰਦਾ। ਉਹ ਸਵੱਛਤਾ ਕਿੱਥੇ ਰਹੀ? ਇੱਕ ਪਾਸੇ ਅਸੀਂ ਸਵੱਛਤਾ ਬਣਾਉਣ ਨੂੰ ਫਿਰਦਾ, ਸਵੱਛਤਾ ਭਾਰਤ, ਸਵੱਛ ਭਾਰਤ ਫੇਰ ਬਣੂਗਾ ਜੇਕਰ ਪਿੰਡਾਂ ਦੀਆਂ ਸੜਕਾਂ ਕਨੀ, ਨਾਲੀਆਂ ਕਨੀ ਗੌਰ ਹੋਊਗੀ, ਪਿੰਡਾਂ 'ਚ ਸੀਵਰੇਜ ਪੈਣ, ਤਾਂ ਕੋਈ ਮਾੜਾ ਮੋਟਾ ਇਹ ਸਵੱਛ ਭਾਰਤ ਬਣ ਸਕਦਾ, ਨਹੀਂ ਮੁਸ਼ਕਲ ਹੈ ਸਾਡੇ ਹਿਸਾਬ ਨਾਲ।
ਮੁਸ਼ਕਲ।
ਹਾਂ।
ਜਿਹੜੇ ਮੀਤ ਹੇਅਰ ਹੋਰੀ ਨੇ, ਇਹ ਕੁਝ ਸਵਾਰਨਗੇ? ਜਿਵੇਂ ਬਰਨਾਲੇ ਦੇ ਲੋਕਾਂ ਨੇ ਚੁਣਿਆ, ਐਮਐਲਏ ਬਣਾਇਆ, ਹੁਣ ਇਹ ਕੰਸਟੀਚੁਐਂਸੀ ਸੰਗਰੂਰ ਆ, ਇੱਥੋਂ ਐਮਪੀ ਦੀ ਚੋਣ ਲੜਨਗੇ, ਹੋਰ ਸਾਰੇ ਉਹਨਾਂ ਦੇ ਜਿੰਨੇ ਨੇੜੇ ਤੇੜੇ ਪੈਂਦੇ ਨੇ ਸੰਗਰੂਰ ਹਲਕੇ ਦੇ ਵਿੱਚ, ਉੱਥੇ ਕੰਮ ਕਰਨਗੇ। ਕੀ ਲੱਗਦਾ ਕਿ ਉਹ ਕੰਮ ਕਰ ਪਾਣਗੇ ਜਿਸ ਤਰੀਕੇ ਨਾਲ ਐਮਪੀ ਬਣਨਗੇ?
ਗੱਲ ਕੀ ਹੈ, ਜਿਵੇਂ ਪਹਿਲਾਂ ਇਹਨਾਂ ਨੇ ਸਰਕਾਰ ਆਈ ਹੈ, ਜੇ ਕਿਤੇ ਪਹਿਲੀ ਇਹ ਮਾੜਾ ਜਿਹਾ ਪਿੰਡਾਂ ਦੇ ਵੱਲ ਧਿਆਨ ਦਿੰਦੇ ਇਹ, ਮੰਨ ਲਓ ਪਿੰਡਾਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਪਿੰਡਾਂ ਦੇ ਵਿੱਚ ਆਹ ਅੜਚਣਾਂ ਆ ਰਹੀਆਂ ਨੇ ਜੀ, ਸੀਵਰੇਜਾਂ ਦੇ, ਨਾਲਿਆਂ ਦੀਆਂ, ਕੋਈ ਪੁਲੀਆਂ ਦੀਆਂ। ਮੰਨ ਲਓ ਜ਼ਿਆਦਾਤਰ ਤਾਂ ਅਸੀਂ ਜ਼ਿਆਦਾਤਰ ਜੇ ਕੁਛ ਨਾ ਸਾਨੂੰ ਇਹਨਾਂ ਚੀਜ਼ਾਂ ਦਾ ਵੀ ਅਸੀਂ ਕਹਿੰਦੇ ਵੀ ਸਾਨੂੰ ਬਿਜਲੀ ਮੁਫਤ ਦੇ ਦੀ ਸਰਕਾਰ ਨੇ, ਸਾਨੂੰ ਉਹਦੀ ਵੀ ਲੋੜ ਨਹੀਂ।
ਅੱਛਾ, ਇਹ ਤੁਸੀਂ ਕਹਿ ਰਹੇ ਹੋ ਕਿਉਂਕਿ ਤੁਸੀਂ ਦਿਹਾੜੀ ਕਰਦੇ ਹੋ, 300 ਰੁਪਿਆ, ਇਹ ਬਹੁਤ ਵੱਡੀ ਗੱਲ ਹੈ।
ਅਸੀਂ ਕਹਿ ਰਹੇ ਹਾਂ ਵੀ ਸਾਨੂੰ ਤੁਹਾਡੀ ਬਿਜਲੀ ਦੀ ਫਰੀ ਦੀ ਲੋੜ ਨਹੀਂ, ਸਾਨੂੰ ਕਣਕ ਦੀ ਲੋੜ ਨਹੀਂ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ। ਜਦੋਂ ਮੰਨ ਲਓ ਸਾਡੇ ਬੱਚੇ ਨੂੰ 30,000 35,000 ਮੰਨ ਲਓ ਮਹੀਨੇ ਦੀ ਤਨਖਾਹ ਮਿਲਦੀ ਹੋਈ, ਤਾਂ ਕਿ ਅਸੀਂ ਕਣਕ ਤੇ ਤੂੜੀ ਨਹੀਂ ਲੈ ਸਕਦੇ ਇਕੱਠੀ।
ਇਹ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਹਾਂ, ਜਦੋਂ ਕੱਲ ਨੂੰ ਮੰਨ ਲਓ ਬਾਈ ਚਾਂਸ ਬੰਦੇ ਇਹ ਜਿੱਤ ਗਏ, ਸਾਡਾ ਤਾਂ ਫੇਰ ਉੱਥੇ ਹੀ ਖੇਡ ਰਹਿ ਗਿਆ, ਬੱਚੇ ਸਾਡੇ ਫੇਰ ਉਵੇਂ ਜੁਕਰੀ ਰਹਿ ਗਏ।
ਪੜ੍ਹਾਈ ਕਰਾਈ ਆ, ਬੱਚੇ ਪੜ੍ਹਾਏ ਨੇ, ਲਿਖਾਏ ਨੇ, ਪਲੱਸ 2 ਕਰਾਇਆ, ਕਿਸੇ ਨੂੰ ਆਪਣਾ ਕੰਪਿਊਟਰ ਦਾ ਕੋਰਸ ਕਰਾਇਆ, ਕਿਸੇ ਨੂੰ ITI ਕਰਾਈ। ਮੰਨ ਲਓ ਇਹਨਾਂ ਨਾਲ ਪੈਸਾ ਲਾ ਰੱਖਿਆ, ਦਿਹਾੜੀ ਕਰਦੇ ਹਾਂ ਅਸੀਂ ਮਜ਼ਦੂਰ ਬੰਦੇ ਹਾਂ, 500 ਰੁਪਈਆ ਕਮਾਉਂਦੇ ਹਾਂ, 500 ਚੋਂ ਵਿੱਚੋਂ ਉਰੇ ਚਾਹ ਪਾਣੀ ਦੇ 50 60 ਤਾਂ ਉਰੀ ਲੱਗ ਜਾਂਦੇ ਨੇ ਜੀ, ਬਾਕੀ ਸ਼ਾਮ ਨੂੰ ਪਊਆ ਵੀ ਲਾਉਂਦੇ ਹਾਂ, ਥੱਕ ਤੁੱਕ ਜਾਈਦਾ ਜੀ। ਆਪਾਂ ਸਹੀ ਗੱਲ ਦੱਸਦੇ ਹਾਂ ਜੀ, ਆਪਾਂ ਕਿਹੜਾ ਕੋਈ
ਹਾਂ ਮਸਾਂ 200-250 ਘਰੇ ਪਹੁੰਚਦਾ।
ਹਾਂ, 200-250 300 ਲਾ ਲਓ ਹੱਦ ਆ ਵੀ 300 ਰੁਪਏ ਨਾਲ ਦੇਖ ਲਓ ਵੀ ਕੀ ਬੱਚਿਆਂ ਦਾ ਸਮਾਰਾਂਗੇ ਅਸੀਂ, ਕੀ ਆਪ ਕੱਪੜੇ ਵਧੀਆ ਵਧੀਆ ਕੱਪੜਾ ਕਿੱਥੋਂ ਪਾ ਸਕਦੇ।
ਕੀ ਆਦਾ ਸਾਰਾਂਗੇ। ਫਿਰ ਕੀ ਉਮੀਦ ਹੈ ਸਰਕਾਰ ਤੋਂ? ਹੁਣ ਇਹ ਸਰਕਾਰ ਤੋਂ ਉਮੀਦ ਨਹੀਂ ਹੈਗੀ ਫਿਰ ਭਗਵੰਤ ਮਾਨ ਸਾਹਿਬ ਹੋਰਾਂ ਤੋਂ?
ਵਧੀਆ ਉਮੀਦ ਤਾਂ ਜੀ ਸਾਰੀ ਇਹ ਗੱਲ ਆ, ਅਸੀਂ ਨਾ ਜੀ ਆਉਣਾ ਤਾਂ ਚਲੋ ਜਿਹੜਾ ਕੁਛ ਉਹ ਤਾਂ ਆਉਣਾ ਤਾਂ ਹੈਗੀ ਹੈ ਜੀ, ਇੱਕ ਨੇ ਤਾਂ ਦੋ ਮੱਲ ਖੜੇ ਹੋਣਗੇ ਜੀ, ਇੱਕ ਤਾਂ ਡਿੱਗੂਗੀ।
ਬਿਲਕੁਲ ਕੋਈ ਹੋਰ ਆਏਗਾ ਫਿਰ?
ਕਾਰਨ ਕੀ ਹੈ ਵੀ ਜੇ ਇਹ ਥੋੜ੍ਹਾ ਜਿਹਾ ਪਿੰਡਾਂ ਕਨੀ ਧਿਆਨ ਦੇ ਲੈਣ ਆਹ 5-7 ਦਿਨਾਂ 'ਚ ਜੀ, ਤਾਂ ਕਿ ਥੋੜ੍ਹਾ ਜਿਹਾ ਲਵੇ ਲੱਗ ਜੇ ਕੰਮ, ਨਹੀਂ ਤਾਂ ਫਿਰ ਦੂਰ ਤਾਂ ਹੁਣ ਲੋਕ ਹੈ ਹੀ ਹੈਂ ਜੀ।
ਹੂੰ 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 ਬਿਲਕੁਲ ਬਿਲਕੁਲ। ਇਹ ਬਜ਼ੁਰਗਾਂ ਦਾ ਦਰਦ ਵੀ ਹੈ, ਹੌਸਲਾ ਵੀ ਬਹੁਤ ਵੱਡਾ ਹੈ। ਬੜੀਆਂ ਵੱਡੀਆਂ ਗੱਲਾਂ ਕਹਿੰਦੇ ਨਜ਼ਰ ਆ ਰਹੇ ਨੇ। ਅਸੀਂ ਸਭ ਦੇ ਨਾਲ ਗੱਲ ਕਰਾਂਗੇ। ਸੁਨਾਮੀ ਗੇਟ ਦੇ ਵਿੱਚ ਮੌਜੂਦ ਆ। ਇੱਥੇ ਬਾਪੂ ਦੀ ਚਾਹ ਬੜੀ ਮਸ਼ਹੂਰ ਆ। ਸਤਿ ਸ਼੍ਰੀ ਅਕਾਲ ਬਾਪੂ ਜੀ, ਠੀਕ ਠਾਕ ਹੋ? ਤੁਹਾਡੀ ਚਾਹ ਬੜੀ ਮਸ਼ਹੂਰ ਆ।
ਪਰਮਾਤਮਾ ਦੀ ਮਿਹਰ ਹੈ ਜੀ, ਸੱਚੇ ਪਾਤਸ਼ਾਹ ਦੀ।
ਕਹਿੰਦੇ MLA ਮੰਤਰੀ ਕੋਈ ਵੀ ਹੋਵੇ, ਹੁਣ ਵੀ ਅਮਨ ਅਰੋੜਾ ਜੀ ਲੰਘ ਰਿਹਾ ਸਾਹਮਣੇ, ਕਹਿੰਦੇ ਬੜੇ ਆਉਂਦੇ ਆ ਤੁਹਾਡੇ ਕੋਲ ਚਾਹ ਪੀਣ।
ਉਹਦੀ ਮਿਹਰ ਹੈ ਜੀ ਮਾਲਕ ਦੀ।
ਕੀ ਬਾਤ ਹੈ।
ਬਸ ਤੁਸੀਂ ਵੀ ਪੀ ਕੇ ਗਏ ਸੀਗੇ?
ਅੱਛਾ, ਮੈਂ ਬੜੀ ਵਾਰ ਪੀਤੀ ਤੁਹਾਡੀ ਚਾਹ, ਤਾਂ ਹੀ ਤਾਰੀਫ ਕਰ ਰਿਹਾ।
ਠੀਕ ਹੈ ਜੀ।
ਅੱਛਾ, ਮੈਨੂੰ ਇਹ ਦੱਸੋ, ਮੈਂਬਰ ਆਫ ਪਾਰਲੀਮੈਂਟ ਦੀਆਂ ਚੋਣਾਂ ਨੇ, MP ਖੜਾਉਂਦੇ ਆ ਗੁਰਮੀਤ ਮੇਹਰ ਉਹਨਾਂ ਨੂੰ, ਮੀਤ ਸਿੰਘ ਹੇਰ, ਉਹਨਾਂ ਨੂੰ ਚੁਣਨਾ ਚਾਹੋਗੇ? ਉਹ ਆਣਗੇ ਫਿਰ ਇੱਥੇ, ਵੋਟਾਂ ਪਾਓਗੇ ਉਹਨਾਂ ਨੂੰ?
ਮੈਂ ਤਾਂ ਦੇਖੋ ਜੀ ਇਹਨਾਂ ਗੱਲਾਂ 'ਚ ਹੈ ਨਹੀਂ, ਸਿੱਧੀ ਜਿਹੀ ਗੱਲ ਹੈ।
ਹੂੰ ਹੂੰ ਹੂੰ
ਵੋਟਾਂ 'ਚ ਪਾਉਣੇ ਜ਼ਰੂਰ ਆ, ਉਹ ਟਾਈਮ 'ਤੇ ਚਲੋ ਪਾ ਦਾਂਗੇ।
ਹੂੰ
ਬਸ ਜਿਹੜਾ ਦਾਰੂ ਨਹੀਂ ਪੀਂਦਾ ਉਹ, ਮੁਰਗਾ ਨਹੀਂ ਖਾਂਦਾ ਉਹ, ਮਾੜੇ ਕਰਮ ਨਹੀਂ ਕਰਦਾ, ਉਹਨੂੰ ਪਾਵਾਂਗੇ ਵੋਟ।
ਅੱਛਾ, ਵੈਸ਼ਨੂੰ ਬੰਦਾ ਚਾਹੀਦਾ।
ਬਿਲਕੁਲ ਵੈਸ਼ਨੂੰ।
ਕੀ ਬਾਤ ਹੈ।
ਹਾਂ,
ਹੂੰ ਅੱਛਾ, ਸੰਗਰੂਰ, ਹਾਂ,
ਰਿਸ਼ਵਤ ਨਹੀਂ ਲੈਂਦਾ ਉਹ, ਮਾੜੇ ਕੰਮ ਨਹੀਂ ਕਰਦਾ ਉਹਨੂੰ ਵੋਟ ਜ਼ਰੂਰ ਪਾਵਾਂਗੇ, ਉਹ ਜਿਹੜਾ ਮਰਜ਼ੀ ਆ ਜਾਏ।
ਕੀ ਬਾਤ ਹੈ, ਕੀ ਬਾਤ ਹੈ।
ਹਾਂ ਜੀ।
ਅੰਕਲ, ਹੁਣ ਤੱਕ ਸਵਾਰਿਆ ਕਿਸੇ ਨੇ ਕੁਛ ਸੰਗਰੂਰ ਦਾ? ਤੁਹਾਨੂੰ ਤਾਂ ਬੜਾ ਸਮਾਂ ਹੋ ਗਿਆ ਇੱਥੇ ਤੁਹਾਨੂੰ ਕੰਮ ਕਰਦਿਆਂ ਨੂੰ, ਤੁਸੀਂ ਕਦੇ ਦੇਖਿਆ ਹੋਵੇ ਤੁਹਾਡੇ ਸਾਹਮਣੇ ਇਹ ਚੀਜ਼ ਬਦਲਦੀ ਹੈ, ਇਹ ਚੀਜ਼ ਨਹੀਂ ਬਦਲਦੀ?
ਆਹ ਸਾਡੇ ਸਾਹਮਣੇ ਤਾਂ ਆਹ ਸੜਕ ਬਣੀ ਹੈ, ਪਹਿਲਾਂ ਇੱਧਰ ਨੂੰ ਹੁੰਦੀ ਸੀ, ਹੁਣ ਐਂ ਬਣਾਤੀ।
ਹੂੰ ਹੂੰ
ਆਹ ਚੌਂਕ ਬਣੇ ਨੇ, ਪਹਿਲਾਂ ਤਾਂ ਕੱਚਾ ਹੁੰਦਾ ਜੀ, ਆਹੀ ਕੁਝ ਬਣਿਆ।
ਹੂੰ ਹੂੰ
ਇਹ ਤਾਂ ਯੂਨੀਅਨ ਚੁਕਾਤੀ, ਉੱਧਰ ਚਲੀ ਗਈ, ਇੰਨਾ ਕੁਛ ਹੈ।
ਅੱਛਾ। ਹੂੰ ਹੁਣ ਪਏਗਾ ਫਰਕ? MP ਦੀਆਂ ਚੋਣਾਂ ਹੋਣਗੀਆਂ, MP ਚੁਣ ਕੇ ਜਾਏਗਾ ਇੱਥੋਂ, ਮੈਂਬਰ ਆਫ ਪਾਰਲੀਮੈਂਟ ਬਣੇਗਾ, ਇੱਥੋਂ ਵਿਕਾਸ ਲਈ ਲਿਆਏਗਾ ਕੁਛ।
ਦੇਖੋ ਜੀ, ਇਹਦਾ ਪਰ ਜੇ ਕੋਈ ਚੰਗਾ ਬੰਦਾ ਜਾਊਗਾ ਤਾਂ ਹੋਊਗਾ, ਫਰਕ ਪਊਗਾ।
ਹੂੰ ਹੂੰ
ਬੰਦਾ ਤਾਂ ਹੀ ਮੈਂ ਉਹੀ ਕਹਿ ਰਿਹਾ ਵੀ ਇਹ ਕਰਮ ਨਾ ਕਰਦਾ ਹੋਵੇ ਉਹ ਜਾਊ ਅੱਗੇ, ਜ਼ਰੂਰ ਤਰੱਕੀ ਕਰੂ ਸੰਗਰੂਰ ਦੀ।
ਹੂੰ ਬਿਲਕੁਲ। ਹੂੰ ਜੀ।
ਵੈਸੇ ਮੈਂ ਤਾਂ ਬਹੁਤ ਪੁਰਾਣਾ ਡਰਾਈਵਰ ਹਾਂ, ਸਭ ਨਾਲ ਚੱਲਿਆ ਹੋਇਆ।
ਕੀ ਬਾਤ ਹੈ।
ਸਾਰੀ ਪਾਰਟੀ ਨਾਲ ਮੈਂ ਚੱਲਿਆ ਹੋਇਆ।
ਕੀ ਬਾਤ ਹੈ।
ਹਾਂ, ਕਾਂਗਰਸੀਆਂ ਨਾਲ ਮੈਂ ਚੱਲਿਆ ਹੋਇਆ, ਅਕਾਲੀਆਂ ਨਾਲ ਮੈਂ ਚੱਲਿਆ ਹੋਇਆ, ਬੀਜੇਪੀ ਨਾਲ ਮੈਂ ਚੱਲਿਆ ਹੋਇਆ। ਇਹ ਆਪ ਤਾਂ ਹੁਣੀ ਆਈ ਹੈ।
ਤੁਸੀਂ ਤਾਂ ਨੇੜਿਓਂ ਦੇਖੀ ਆ ਸਾਰੀ ਚੀਜ਼।
ਸਾਰਾ ਕੁਝ ਦੇਖਿਆ ਹੋਇਆ ਇਹਨਾਂ ਦਾ ਨਮੂਨਾ।
ਪਤਾ ਲੱਗਦਾ ਨੇੜੇ ਰਹਿ ਕੇ ਵੀ ਇਹ ਕਿਹੋ ਜਿਹੇ ਆ।
ਗਲਤ ਨਹੀਂ ਕਹਦੇ, ਇਹਨਾਂ ਦੀ ਮਰਜ਼ੀ, ਜੋ ਮਰਜ਼ੀ ਕਰੀ ਜਾਣ।
ਬਿਲਕੁਲ ਬਿਲਕੁਲ। ਬਹੁਤ ਸ਼ੁਕਰੀਆ ਅੰਕਲ। ਤਾਂ ਸੰਗਰੂਰ ਦੇ ਵਿੱਚ ਮੌਜੂਦ ਹਾਂ, ਜਿਵੇਂ ਅਸੀਂ ਗੱਲਬਾਤ ਕਰ ਰਹੇ ਹਾਂ ਸਭ ਦੇ ਨਾਲ ਕਿ ਕੀ ਫਰਕ ਲੱਗੇਗਾ। ਇਸ ਪਾਸੇ ਨੂੰ ਵੀ ਜਾਵਾਂਗੇ ਅਸੀਂ, ਕਿਉਂਕਿ ਇੱਥੇ ਦਿਹਾੜੀਦਾਰ ਬਹੁਤ ਸਾਰੇ ਖੜਦੇ ਨੇ, ਬਹਿੰਦੇ ਨੇ, ਕਿਉਂਕਿ ਸ਼ਾਮ ਨੂੰ ਕਹਿੰਦੇ 4 ਰੁਪਏ ਘਰ ਲੈ ਕੇ ਜਾਵਾਂਗੇ, ਫਿਰ ਹੀ ਕੰਮ ਹੋਏਗਾ। ਇੱਧਰ ਇੱਕ ਬੀਬੀ ਆਟੋ ਰਿਕਸ਼ਾ ਦੇ ਵਿੱਚ ਬੈਠੇ ਹੋਏ ਨੇ, ਆਟੋ ਰਿਕਸ਼ਾ ਚਲਾਉਂਦੇ ਨੇ ਕਿਉਂਕਿ ਕੰਮ ਕਰਦੇ ਨੇ। ਤਾਂ ਇੱਥੇ ਲੋਕ ਸੋਚਦੇ ਕੀ ਨੇ, ਐਮਪੀ ਕੌਣ ਹੋਏਗਾ? ਆ ਭੈਣ ਰਿਕਸ਼ਾ ਚਲਾਉਂਦੇ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਠਾਕ ਹੋ? ਕਿੰਨੇ ਟਾਈਮ ਤੋਂ ਚਲਾ ਰਹੇ ਹੋ ਰਿਕਸ਼ਾ?
ਮੈਨੂੰ ਹੋਣ ਵਾਲਾ ਹੋ ਗਿਆ ਵੀਰੇ, ਮੈਨੂੰ ਲੱਗਦਾ ਸਾਲ ਵਾਂਗੂ ਹੋਣ ਵਾਲਾ।
ਕਿਉਂ, ਘਰੇ ਖੈਰ ਸੁੱਖ ਆ ਸਭ?
ਨਾ ਜੀ, ਘਰ ਵਾਲੇ ਦੀ ਡੈਥ ਹੋ ਗਈ ਤੇ ਫਿਰ ਉਸ ਤੋਂ ਬਾਅਦ ਕੋਈ ਬੇਟਾ ਨਿਆਣਾ ਤੇ ਇੱਕ ਬੇਟਾ ਚਲਾਉਂਦਾ ਤੀ ਆਟੋ, ਫਿਰ ਘਰ ਦਾ ਗੁਜ਼ਾਰਾ ਨਹੀਂ ਹੋਇਆ। ਇਸ ਕਰਕੇ ਫਿਰ ਮੈਨੂੰ ਚਲਾਉਣਾ ਪੈ ਰਿਹਾ।
ਇਸ ਕਰਕੇ ਮਜਬੂਰੀ ਹੈ ਭੈਣੇ। ਅੱਛਾ, ਲੋਕ ਕਹਿੰਦੇ ਕਿ ਸਰਕਾਰਾਂ ਅਸੀਂ ਤਾਂ ਚੁਣਦੇ ਹਾਂ ਕਿ ਸਾਡੀ ਆਵਾਜ਼ ਬਣੇ, ਸਾਡੇ ਨਾਲ ਖੜਨ। ਤੁਹਾਡੇ ਤੱਕ ਹੁਣ ਤੱਕ ਕੋਈ ਪਹੁੰਚਿਆ? 1000 ਰੁਪਏ ਵੀ ਪਹੁੰਚਿਆ? ਕੋਈ ਮਦਦ ਹੋਈ ਹੈ ਸਰਕਾਰ ਵੱਲੋਂ?
ਹਾਲੇ ਤੱਕ ਤਾਂ ਕੁਝ ਨਹੀਂ ਹੋਇਆ ਜੀ। ਹਾਲੇ ਤੱਕ ਤਾਂ ਨਾ ਕੋਈ ਸਰਕਾਰ, ਨਾ ਕੋਈ ਊਂ ਕਿਸੇ ਨੇ ਕੋਈ ਮਦਦ ਦਿੱਤੀ ਆ, ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ ਜੀ। ਬਸ ਆਪਦਾ ਕਮਾਉਣੇ ਆ, ਆਪਦਾ ਖਾਂਦੇ ਆ।
ਆਪਦੀ ਮਿਹਨਤ ਕਰਦੇ ਰਹਿੰਦੇ ਹੋ ਇੱਥੇ। ਇੱਕ ਤਾਂ ਆਮ ਤੌਰ ਤੇ ਹੁੰਦਾ ਕਿ ਇੱਥੇ ਸਟੈਂਡ ਦੇ ਵਿੱਚ ਖੜ ਜਾਣਾ, 100 ਜਨਾਨੀ ਸੋਚਦੀ ਹੈ ਕਿ ਅਸੀਂ ਇੱਥੇ ਖੜਨਾ, ਕੰਮ ਕਰਨਾ ਬੰਦਿਆਂ ਦੇ ਵਿੱਚ ਬੜਾ ਮੁਸ਼ਕਲ ਹੋ ਜਾਂਦਾ। ਤੁਹਾਡੇ 'ਚ ਇਹ ਇੰਨਾ ਹੌਸਲਾ ਕਿੱਥੋਂ ਆਇਆ ਫਿਰ?
ਹੌਸਲਾ ਹੀ ਇਹ ਤਾਂ ਆਪਦੇ ਤੇ ਡਿਪੈਂਡ ਕਰਦਾ। ਜਿਹੇ ਜਿਹਾ ਆਪਾਂ ਨੇਚਰ ਬਣਾਵਾਂਗੇ, ਉਹੋ ਜਿਹਾ ਚੱਲੂਗਾ। ਜੇ ਆਪਾਂ ਗਲਤ ਗਾਈਡ ਕਰਾਂਗੇ ਅਗਲੇ ਨੂੰ, ਤਾਂ ਅਗਲਾ ਆਪਾਂ ਨੂੰ ਵੀ ਗਲਤ ਗਾਈਡ ਕਰੂ। ਜੇ ਆਪਾਂ ਹਰ ਕਿਸੇ ਨੂੰ ਮਾਂ, ਭੈਣ ਵਾਲੇ ਨੂੰ ਭੈਣ ਕਹਾਂਗੇ, ਮਾਂ ਵਾਲੇ ਨੂੰ ਮਾਂ ਜਾਂ ਬਾਪ ਵਾਲੇ ਨੂੰ ਬਾਪ, ਜੇ ਕੋਈ ਆਪਣੇ ਉਮਰ ਦਾ ਤਾਂ ਵੀਰ ਕਹਾਂਗੇ, ਤਾਂ ਉਹੇ ਜਿਹਾ ਆਪਾਂ ਨੂੰ ਅਗਲਾ ਅੱਗੇ ਗਾਈਡ ਕਰੂਗਾ। ਹੁਣ ਮੇਰੇ ਨਾਲ ਆਪਣੇ ਸਟੈਂਡ ਵਾਲੇ ਨੇ, ਇੱਧਰ ਵੀ ਨੇ, ਬੱਸ ਸਟੈਂਡ 'ਚ ਵੀ ਨੇ, ਸਾਰੇ ਆਪਦੇ ਭੈਣ ਭਾਈਆਂ ਵਾਂਗੂ, ਆਪਦੇ ਧੀਆਂ ਵਾਂਗੂ ਪਿਆਰ ਦਿੰਦੇ ਨੇ। ਕੋਈ ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਬਹੁਤ ਇੱਜ਼ਤ ਵਾਲੀ ਲਾਈਫ ਜਿਉ ਰਹੇ ਆ।
ਬਿਲਕੁਲ। ਅੱਛਾ, ਸਰਕਾਰਾਂ ਤੋਂ ਉਮੀਦ ਹੁੰਦੀ ਹੈ, ਕਹਿੰਦੇ ਕੁਝ ਬਦਲਦੇ ਆ। ਹੁਣ ਮੀਤ ਹੇਰ ਹੋਰੀ ਖੜਦੇ ਨੇ ਐਮਪੀ ਇੱਥੋਂ, ਮਾਨ ਸਾਹਿਬ ਸੀਗੇ, ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਕੀ ਬਦਲਾਅ ਕੀਤਾ? ਹੁਣ ਨਵੇਂ ਐਮਪੀ ਬਣਨਗੇ, ਕੋਈ ਉਮੀਦ ਹੈ ਕਿ ਕਿਹੜਾ ਐਮਪੀ ਆਏਗਾ ਇੱਥੋਂ ਜਿਹੜਾ ਸੰਗਰੂਰ ਦਾ ਸਵਾਰੇ ਕੁਛ ਤੇ ਲੋਕਾਂ ਦਾ ਸਵਾਰੇ?
ਇਹ ਤੇ ਦੇਖੋ ਵੀਰੇ, ਅੱਡੋ ਅੱਡ ਹਰ ਰਾਤ 'ਚ ਐਮਪੀ ਬਦਲਦੇ ਨੇ, ਹਰ ਰਾਤ 'ਚ ਸੋਚ ਬਦਲਦੀ ਆ, ਅਲੱਗ-ਅਲੱਗ ਆਪਣਾ ਨਜ਼ਰੀਆ। ਕੀ ਪਤਾ ਹੁਣ ਕਿਹੜਾ ਆਊਗਾ, ਚੰਗਾ ਆਊਗਾ ਕਿ ਮਾੜਾ ਆਊਗਾ, ਉਹ ਤਾਂ ਆਪਾਂ ਨੂੰ ਵੀ ਨਹੀਂ ਪਤਾ ਹੈਗਾ। ਬਸ ਆਪਾਂ ਤਾਂ ਇਹੀ ਉਮੀਦ ਕਰਦੇ ਆ ਵੀ ਜੇ ਇਦੋਂ ਅੱਗੇ ਆਉਣ ਵਾਲਾ ਸਮਾਂ ਇਦੋਂ ਵੀ ਵਧੀਆ ਹੋਵੇ, ਕਿਸੇ ਧੀ ਭੈਣ ਦੀ ਇੱਜ਼ਤ ਕਰਨ, ਜਿਹੜਾ ਅੱਜ ਦਾ ਗਾ ਮੰਡੀਰ ਨਸ਼ਿਆਂ 'ਚ ਪੈ ਰਹੀ ਹੈ, ਵੀ ਇਹ ਸਾਰੇ ਨਸ਼ਿਆਂ ਤੋਂ ਛੱਡ ਕੇ ਕੋਈ ਆਪਦਾ ਕੰਮ ਕਰਨ, ਚੋਰੀਆਂ ਤੋਂ ਰਹਿਤ ਕਰਨ। ਜੇ ਮਾੜਾ ਮੋਟਾ ਕੋਈ ਚੱਜ ਦੀ ਆ ਜੇ, ਇਸ ਕਰਕੇ ਆਪਾਂ ਤਾਂ ਇਹੀ ਉਮੀਦ ਕਰਦੇ ਵੀ ਕੋਈ ਵਧੀਆ ਹੀ ਆਵੇ ਜਿਹੜਾ।
2 ਸਾਲਾਂ ਦੇ ਵਿੱਚ ਐਮਐਲਏ ਚੁਣੇ ਗਏ ਨੇ, ਉਹ ਸਵਾਰ ਰਹੇ ਕੁਛ ਇੱਥੇ ਸੰਗਰੂਰ ਦਾ ਜਾਂ ਨੇੜੇ ਤੇੜੇ ਦਾ ਕੁਝ ਸਵਾਰ ਰਹੇ ਆ? ਮੀਤੇ ਦੇ ਹੋਰੀ ਸਵਾਰਨਗੇ ਕੁਛ ਬਰਨਾਲੇ 'ਚ ਜਾਂ ਇੱਥੇ ਸਵਾਰਨਗੇ?
ਐਂ ਤਾਂ ਬਹੁਤ ਕੁਝ ਸਮਾਰ ਵੀ ਦਿੱਤਾ ਕੁਝ। ਹੁਣ ਆਪਾਂ ਕਿਸੇ ਦਾ ਜਿੰਨਾ ਕੁ ਕਰਦੇ ਨੇ, ਆਪਾਂ ਕਿਸੇ ਨੂੰ ਚੰਗਾ ਵੀ ਕਹਿ ਦਿੰਦੇ ਆ, ਮਾੜਾ ਵੀ ਕਹਿ ਦਿੰਦੇ ਆ। ਇਹ ਚੰਗਾ ਮਾੜਾ ਸਾਰਾ ਕੁਝ ਵਿੱਚ ਹੀ ਹੁੰਦਾ ਵੀਰੇ। ਵੀ ਹੁਣ ਆਪਾਂ ਤਾਂ ਪਰਮਾਤਮਾ ਨੂੰ ਇਹੀ ਕਹਿੰਦੇ ਵੀ ਜਿਹੜਾ ਆਉਣ ਵਾਲਾ ਸਮਾਂ ਇਦੋਂ ਵੀ ਚੰਗਾ ਹੋਵੇ, ਸਾਰੇ ਭੈਣ ਭਾਈਆਂ ਦਾ ਏਕਾ ਹੋਵੇ, ਕੋਈ ਕਿਸੇ ਤੋਂ ਦੁਸ਼ਮਣੀਆਂ ਤੋਂ ਉਹ ਕਰਨ ਵੀ ਕਿਸੇ ਨਾਲ ਇੱਕ ਦੂਜੇ ਨਾਲ ਦੁਸ਼ਮਣੀ ਜਿਵੇਂ ਨਿਭਾ ਰਹੇ ਨੇ, ਵੀ ਉਹ ਸਾਰਿਆਂ ਦਾ ਪ੍ਰੇਮ ਪਿਆਰ ਹੋਵੇ। ਆਪਾਂ ਤਾਂ ਇਹ ਉਮੀਦ ਕਰਦੇ ਹਾਂ।
ਬਿਲਕੁਲ ਬਿਲਕੁਲ।
ਅੱਗੇ ਦੇਖੋ, ਅੱਗੇ ਪਰਮਾਤਮਾ ਜੋ ਕਰੂਗਾ ਉਹੀ ਮਨਜ਼ੂਰ ਹੈ।
ਬਿਲਕੁਲ ਬਿਲਕੁਲ, ਬਹੁਤ ਸ਼ੁਕਰੀਆ। ਤਾਂ ਇਹ ਭੈਣ ਹੈ ਤੇ ਇਹਦੇ ਭੈਣ ਨੂੰ ਹੌਸਲੇ ਨੂੰ ਵੀ ਸਲਾਮ ਹੈ ਕਿ ਜੇ ਇੱਥੇ ਕੰਮ ਕਰ ਰਹੇ ਨੇ ਤਾਂ ਬਈ ਵੀ ਇੱਥੇ ਕਰਦੇ ਆ ਕੰਮ। ਅੱਛਾ, ਤੁਸੀਂ ਨਹੀਂ ਗੱਲ ਕਰਨੀ? ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਇੱਧਰ ਹੀ ਕਰਾਓ ਜੀ ਵੀਰ ਜੀ ਦੀ ਗੱਲ।
ਠੀਕ ਹੋ?
ਹਾਂ ਜੀ, ਵਧੀਆ।
ਠੀਕ ਆ?
ਵਧੀਆ ਜੀ, ਵਧੀਆ।
ਅੱਛਾ, ਐਮਪੀ ਫਿਰ ਕਿਹੜਾ ਚੁਣਨਾ ਇਸ ਵਾਰ? ਪੂਰੀ ਕਹਿੰਦੇ ਮਾਹੌਲ ਗਰਮ ਹੋ ਗਿਆ।
ਦੇਖੋ ਜੀ, ਕਿਹੜਾ ਬਣੂਗਾ ਇਹ ਤਾਂ ਕੋਈ ਪਤਾ ਹੀ ਨਹੀਂ ਲੱਗਦਾ ਗੇਟ ਦਾ ਹੀ ਕਿੱਧਰ
ਕੋਈ ਹੈ ਝਾਕ ਕੇ ਇਹ ਬਣ ਜੇ ਕਿ ਇਹ ਕੰਮ ਸਵਾਰੂ?
ਨਹੀਂ ਜੀ ਨਹੀਂ, ਕੋਈ ਕਿਸੇ ਦਾ ਇਤਬਾਰ ਨਹੀਂ ਹੈਗਾ ਬਸ।
ਕੋਈ ਨਹੀਂ ਸਵਾਰਦਾ?
ਹਾਂ, ਕਿਹੜਾ ਸਵਾਰ।
ਸਾਰੇ ਆਪਣੇ ਦੇਖਦੇ ਆ।
ਸਾਰਾ ਆਪਣਾ ਆਪਣਾ ਦੇਖ ਕੇ ਭੱਜ ਲੈਂਦੇ। ਕਿਹੜਾ ਪੁੱਛਦਾ ਗਰੀਬਾਂ ਨੂੰ।
ਕੋਈ ਉਮੀਦ ਨਹੀਂ ਹੈਗੀ ਹੁਣ ਸਰਕਾਰ ਤੋਂ, ਮੌਜੂਦਾ ਤੋਂ?
ਨਹੀਂ ਜੀ, ਕੋਈ ਨਹੀਂ ਹੈਗੀ ਸਾਨੂੰ ਤਾਂ।
ਅੱਛਾ, ਤੁਹਾਡੇ ਸਟੈਂਡ ਬਾਰੇ ਕੋਈ ਸੋਚਦਾ ਇੱਥੇ ਕੋਈ ਐਮਐਲਏ, ਮੰਤਰੀ ਕਿ ਤੁਹਾਨੂੰ ਕੋਈ ਪੱਕਾ ਸਟੈਂਡ ਬਣਾ ਦੇਵੇ?
ਨਹੀਂ, ਹਜੇ ਤੱਕ ਤਾਂ ਨਹੀਂ ਕੋਈ ਆਇਆ ਜੀ ਵੀ ਕਿਹੜਾ ਕੋਈ ਕਹੇ ਵੀ ਪੱਕਾ ਸਟੈਂਡ ਤੁਹਾਨੂੰ ਦਿੰਦੇ ਆ। ਹਜੇ ਤੱਕ ਤਾਂ ਨਹੀਂ।
ਕੋਈ ਨਹੀਂ ਆਇਆ? ਇਹ ਆਸ ਰੱਖਦੇ ਹੋ ਕਿ ਤੁਹਾਡਾ ਪੱਕਾ ਸਟੈਂਡ ਹੋਵੇ, ਇੱਕ ਥਾਂ ਆ ਕੇ ਖੜੋ, ਉੱਥੋਂ ਫਿਰ ਤੁਸੀਂ ਸਵਾਰੀ ਚੱਕੋ, ਅੱਡੇ ਤੇ ਜਾਓ ਵਾਲੇ?
ਆਸ ਤਾਂ ਹੁੰਦੀ ਹੈ ਜੀ, ਕੋਈ ਵੀ ਕੰਮ ਕਰਦੇ ਆ ਆਸ ਤਾਂ ਹੁੰਦੀ ਵੀ ਸਾਡਾ ਕੰਮ ਹੋਣਾ ਚਾਹੀਦਾ, ਪੱਕਾ ਕੰਮ ਹੋਣਾ ਚਾਹੀਦਾ ਜੀ।
ਬਿਲਕੁਲ। ਹੁਣ ਬਿਲਕੁਲ ਨਹੀਂ, ਸਾਹਮਣੇ ਭਰਾਜ ਮੈਡਮ ਦੇ ਵੀ ਪੋਸਟਰ ਲੱਗੇ ਹੋਏ ਨੇ, ਕਹਿੰਦੇ ਪਹਿਲਾਂ ਤਾਂ ਬੜੇ ਐਕਟਿਵਾ ਤੇ ਆਉਂਦੇ ਸੀਗੇ, ਹੁਣ ਹੈ ਉਮੀਦ ਉਹਨਾਂ ਦੀ ਵੀ ਐਕਟਿਵਾ ਤੇ ਆਣਗੇ ਜਾਂ ਕਿਵੇਂ ਆਣਗੇ?
ਐਕਟਿਵਾ ਤਾਂ ਕਿੱਥੋਂ ਆਉਣਗੇ ਜੀ ਹੁਣ?
ਹੁਣ ਨਹੀਂ ਆਉਂਦੇ ਆ।
ਐਕਟਿਵਾ ਤਾਂ ਕਿਉਂ ਆਉਣਗੇ ਜੀ ਹੁਣ?
ਬਿਲਕੁਲ।
ਇਹ ਤਾਂ ਗੱਡੀਆਂ ਹੈਗੀਆਂ ਨੇ ਲਵੇ ਜੀ।
ਬਿਲਕੁਲ। ਤਾਂ ਇਹ ਸੰਗਰੂਰ ਦੀ ਤਸਵੀਰ ਹੈ ਜਿੱਥੇ ਲੋਕ ਬੜਾ ਕੁਝ ਸੋਚਦੇ ਨੇ ਤੇ ਬੜਾ ਕੁਝ ਮਨ ਦੇ ਵਿੱਚ ਰੱਖੀ ਬੈਠੇ ਨੇ। ਕੀ ਬਦਲਾਅ ਹੋਏਗਾ, ਐਮਪੀ ਕੌਣ ਹੋਏਗਾ ਤੁਹਾਡਾ, ਉਸ ਦੇ ਉੱਤੇ ਚਰਚਾ ਕਰ ਰਹੇ ਸੀਗੇ। ਲੋਕ ਹੁਣ ਇਹ ਸੋਚ ਰਹੇ ਨੇ ਕਿ ਉਹ ਆਵੇ ਜਿਹੜਾ ਨੁਹਾਰ ਬਦਲੇ ਸੰਗਰੂਰ ਦੀ, ਪੰਜਾਬ ਦੀ। ਪਰ ਹੁਣ ਨੁਹਾਰ ਬਦਲੇਗਾ ਕੌਣ? ਨਸ਼ੇ ਖਤਮ ਕਰੇਗਾ ਕੌਣ? ਕੀ ਉਹ ਮੈਂਬਰ ਆਫ ਪਾਰਲੀਮੈਂਟ ਇੱਥੋਂ ਜਾ ਕੇ ਆਵਾਜ਼ ਚੁੱਕੇਗਾ ਕਿ ਇਹ ਚੀਜ਼ ਇਸ ਤਰੀਕੇ ਨਾਲ ਹੋ ਰਹੀ ਹੈ, ਇਸ ਦਾ ਹੱਲ ਕੀਤਾ ਜਾਵੇ, ਜਿਸ ਤਰੀਕੇ ਦੇ ਨਾਲ ਵਧੀਕੀ ਪੰਜਾਬ ਨਾਲ ਹੋ ਰਹੀ ਹੈ, ਇਸ ਦਾ ਹੱਲ ਕੀਤਾ ਜਾਵੇ? ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ। ਇਹ ਤਸਵੀਰ ਤੁਹਾਡੇ ਨਾਲ ਸੰਗਰੂਰ ਤੋਂ ਸਾਂਝੀ ਕਰ ਰਹੇ ਸੀਗੇ। ਕੈਮਰੇ ਸਹਿਯੋਗ ਦੇ ਜਗਮੀਤ, ਧੰਨਵਾਦ।